ਅੱਜ ਸੇ ਮੰਨ ਲਈਏ ਫਾਸੇ ਮੰਨ ਲਈਏ ਉਧਰ ਧੰਨਵਾਦ ਹੈ ਸਾਡੇ ਰਾਜੂ ਵੀਰ ਹੋਣੀ ਚਰਮਲੋਣੀ ਸਾਡੇ ਸਤਕਾਰਯੋਗ ਵੀਰ ਹੈ ਜਿਹਨਾਂ ਦੀਆਂ ਗੂੜੀਆਂ ਰਿਸ਼ਤੇਦਾਰੀਆਂ ਸਾਡੇ ਵੀਰ ਸਰਪਾਜ ਉਹਨਾਂ ਦੇ ਨਾਲ ਉਹ ਵੀ ਚੇਚੇ ਦਰ ਤੇ ਪੁੱਜੇ ਹੋਏ ਹੈ ਹੁਣ ਫਾਈਨਲ ਮੈਚ ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਸ਼ੁਰੂ ਹੋਣ ਜਾ ਰਿਹਾ ਹੈ ਇਧਰਲੇ ਪਾਸੇ ਮਾਚੀ ਬੁਗਰੇ ਦੇ 101ਵੇਂ ਸਾਲ ਦਾ ਫਾਈਨਲ ਸਮੁੱਚੀ ਪ੍ਰਬੰਧਕੀ ਕਮੇਟੀ ਦਾ ਸਾਰੇ ਐਨਆਰਆਈ ਵੀਰਾਂ ਦਾ ਸਾਰੇ ਇਲਾਕੇ ਦੀ ਸੰਗਤ ਦਾ तहे ਦਿਲੋਂ ਧੰਨਵਾਦ ਹੈ ਔਰ ਅੱਜ ਦੇ ਦਿਨ ਦਾ ਹੈ ਕਹਿੰਦੇ ਗ੍ਰੈਂਡ ਫਾਈਨਲੇ ਹਾਰ ਫਾਈਨਲ ਮੈਚ ਦੀ ਸ਼ੁਰੂਆਤ ਦੋਨੋਂ ਟੀਮਾਂ ਜਿਹੜੇ ਮੋਗੇ ਦੀਆਂ ਇੱਕ ਪਾਸੇ ਮਾਣੂਕੇ ਗਿੱਲਾਂ ਦੀ ਟੀਮ ਆ ਗਈ ਹੈ ਇੱਕ ਪਾਸੇ ਮੁੰਡੇ ਸਲੀਨੇ ਪਿੰਡ ਦੇ ਆ ਗਏ ਔਰ ਵੇਖਣਾ ਵੀ ਅੱਜ ਪੈਸਾਂ ਵਾਲੀਆਂ ਡਿਊਟੀਆਂ ਨਾਤੀਆਂ ਮਿਲਿਆ हां बेस्टਾਂ ਵਾਲੀਆਂ ਅੱਜ ਵੇਖਣਾ ਵੀ ਧੂੜ ਵਾਲਿਆ ਬੈਸਟ ਕੌਣ ਜਾਂਦਾ ਹੈ ਔਰ ਫਾਸਟ ਕਿਹੜੀ ਟੀਮ ਸੈਕੰਡ ਕਿਹੜੀ ਟੀਮ ਹੁਣ ਵੇਖਾਂਗੇ ਪਹਿਲੀ ਰੇਡ ਕਿਸ ਟੀਮ ਦੇ ਕਿਸ ਖਿਡਾਰੀ ਨੇ ਪਾਉਣੀ ਹੈ ਕਿ ਜਦ ਹੋਇਆ ਫਾਈਨਲ ਮੈਚ ਤੇ ਜੋਰ ਦਿਖਾਏ ਪੱਪੂ ਨੇ ਦੇਰੀਆਂ ਕੋਲੇ ਲਿਆਲਿਆ ਰੇਡਰ ਧਾਏ ਬੱਪੂ ਨੇ ਦੇਖਣ ਸਰਬਜੀਤ ਸਿੰਘ ਸਾਰੇ ਜਿਹੜੇ ਨੋਡ ਚੰਨੇ ਨੇ ਵਾਰੇ ਨਾ ਰੱਖੇ ਜਿੱਤ ਘਰਾੜਾਂ ਦਾ ਸੱਚੀ ਬੜਾ ਹੀ ਜਿੱਤੇ ਆਇਆ ਲੋਕੋ ਖਰਜੀਤ ਪੁੱਤ ਬਰਾੜਾਂ ਦਾ ਸੱਚੀ ਬੜਾ ਹੀ ਜਿੱਤੇ ਆਇਆ ਲਓ ਪਹਿਲੀ ਰੇਡ ਫਰਹੰਦੀ ਜ਼ਿਲ੍ਹੇ ਫਿਰੋਜ਼ਪੁਰ ਦਾ ਜੀਰੇ ਦੇ ਇਲਾਕੇ ਦਾ ਬਰਨਾਲਾ ਪਿੰਡ ਬਰਨਾਲੇਦਾਰ ਛੋ ਪਹਿਲੀ ਤਰੇਡ ਪਾਉਣ ਦੇ ਲਈ ਆਇਆ ਸੋਨੂ ਮਰਾੜ ਪਾਰ ਕੈਨੇਡਾ ਦੇ ਮਨਪ੍ਰੀਤ ਵੀ ਨਹੀਂ ਪੈਗਾ ਸਰੇਨੇ ਦਾ ਜਿਹੜਾ ਵੀ ਜਫਾ ਲਾਵੇਗਾ 3000 ਦਾ ਜਫਾ ਹੋਵੇਗਾ ਲਓ ਅਰਸ਼ਮਰ ਨਾਲੇ ਦੀ ਰੇਡ ਦਾਰਾਪੁਰੀ ਹੈਰੀ ਦਾ ਕਰ ਮੁਕਾਬਲਾ ਤਗੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋਰ ਦਿੱਤਾ ਅਗਲੀ ਰੇਡ ਕਹਿੰਦੇ ਰੇਸ਼ਮ ਆ ਗਿਆ ਹੈ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ ਕਿਹੜੇ ਗੱਬਰੂ ਨੇ ਕਿੰਨੇ ਦਮ ਪਾਏ ਕਾਹ ਦਾ ਜਫਾ ਦਮਾ ਮੰਗਦਾ ਜੀ ਅੱਜ ਕੌਣ ਜੇਤੂ ਹੋਵੇਗਾ ਕੌਣ ਉਪਜੇਤੂ ਹੋਵੇਗਾ ਇੱਕ ਪਾਸੇ ਮੁੰਡੇ ਮਾਨੂਕੇ ਗਿੱਲਾਂ ਦੇ ਤੇ ਦੂਸਰੇ ਪਾਸੇ ਇਸਲੇ ਹਰੇਸ਼ਵਰ ਸ਼ਰੇੜਿਆ ਵਾਲਾ ਕਬੱਡੀ ਪਾ ਰਿਹਾ ਹੈ ਇਹ ਕੱਲ ਵੀ ਵੈਸਟ ਬਣਿਆ ਇਹ ਪਰਸੋਂ ਵੀ ਵੈਸਟ ਬਣਿਆ ਪਰ ਅੱਜ ਦੇਖਾਂਗੇ ਵੀ ਗੱਲ ਕੀ ਬਣਦੀ ਹੈ ਲਓ ਰੇਸ਼ਮ ਦੀ ਰੇਡ ਨੰਬਰ ਰੀਡਰ ਦੇ ਹਿੱਸੇ 'ਚ ਆ ਜੜਿਆ ਅਗਲੀ ਰੇਡ ਅਮਰਤ ਆ ਗਿਆ ਲੈ ਵੀ ਵੀਰੇ ਕਰਦੇ ਗੱਲ ਲਓ ਅਮਰਤ ਇਸ ਸਮੇਂ ਅਗਲੀ ਕਬੱਡੀ ਪਾਉਂਦੇ ਨੇ ਫਿਰ ਤਿਆਰ ਹੈ ਤੁੰਬੜ ਭੰਨ ਵਾਲਾ ਕਹਿੰਦੇ ਇਸੇ ਇਲਾਕੇ ਦਾ ਇਹਨਾਂ ਹੀ ਪਿੰਡ ਦਾ ਮੁੰਡਾ ਆਹ ਵੇਖਾਂਗੇ ਫਾਈਨਲ ਦੇ ਵਿੱਚ ਪੁੱਜੀਆਂ ਟੀਮਾਂ ਮੈਚ ਲੱਗੂ ਘੜ ਕੇ ਟੀਮਾਂ ਦੋਨੋਂ ਬਰਾਬਰ ਦੀਆਂ ਤੇ ਡਾਂਗ ਜਿੱਤਣ ਲੈ ਖੜ ਕੇ ਗੱਜਣ ਵਾਲੇ ਦਾ ਦਿਲਬਾਗ ਬੋਲ ਦਾ ਬੋਲ ਕਬੱਡੀ ਦੇ ਹ ਦੁਨੀਆਂ ਦੇ ਵਿੱਚ ਵੱਜ ਗਿਆ ਯੋਧਿਆ ਢੋਲ ਕਬੱਡੀ ਦੇ ਹ ਦੁਨੀਆਂ ਦੇ ਵਿੱਚ ਵੱਜ ਗਿਆ ਯੋਧਿਆ ਢੋਲ ਕਬੱਡੀ ਦੇ ਆਹ ਵੇਖੋ ਸਾਹਮਣੇ ਸਿਰੇ ਦੀ ਟੱਕਰ ਤੇ ਪੁਆਇੰਟ ਜਿਹੜਾ ਸ਼ਾਗਾ ਭਾਈ ਜੀ ਇੱਕ ਲੈਨਮੈਨ ਆਵੇ ਗਰਾਊਂਡ ਤੇ ਇੱਕ ਲੈਨਮੈਨ ਲਓ ਅਰਸ਼ ਨੇ ਕਬੱਡੀ ਪਾਈ ਹੈ ਲੋਗੜੀਆਂ ਅਰਸ਼ ਕਬੱਡੀ ਪਾਉਣ ਦੇ ਲਈ ਵਾਤਾ ਹੈ ਲਵੀ ਵਰਗੇ ਕੁल्ले ਵਰਗੇ ਭਿੰਦੇ ਵਰਗੇ ਮਾਨੂੰ ਕੇ ਗਿੱਲਾਂ ਦੇ ਰਸ਼ਪਾਲ ਵਰਗੇ ਚਾਰ ਦੇ ਚਾਰੇ ਤਿਆਰ ਬਰ ਤਿਆਰ ਹੁਣ ਚਾਰਾਂ ਦੇ ਵਿੱਚੋਂ ਦੇਖਣਾ ਵੀ ਕੌਣ ਆਹ ਜਾਫੀਆਂ ਦੇ ਸੀਏ ਦੇ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ ਹੈ ਨੰਬਰ ਜਾਫੀਆਂ ਦਾ ਨੰਬਰ ਕਹਿੰਦੇ ਮਾਨੂੰ ਕਹਿੰਦਾ ਆਹ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਅਰਸ਼ ਬਰਨਾਲਾ ਇਹ ਫਾਈਨਲ ਚੱਲਦਾ ਹੈ ਮਾਸ਼ੀ ਮਗਰੇ ਦੇ ਕਬੱਡੀ ਕੱਪ ਦਾ 100 ਤੇ 1 ਸਾਲ ਹੋ ਗਿਆ ਇਹ ਮੇਡਾ ਕਰਦੇ ਨੇ ਆਹ ਸਾਰੇ ਨਗਰ ਲਈ ਇਸ ਇਲਾਕੇ ਲਈ ਮਾਨ ਵਾਲੀ ਗੱਲ ਹੈ ਅਰਸ਼ ਬਰਨਾਲੇ ਦਾ ਕਬੱਡੀ ਪਾਉਣ ਦੇ ਲਈ ਬਾਤਾਂ ਹੋਇਆ ਕਿ ਧੂੜਾ ਪੱਟੀ ਜਾਂਦੇ ਆ ਜਿੰਨਾ ਦੁੱਧ ਮਾਵਾਂ ਦਾ ਪੀਤਾ ਲੋਕੋ ਡੱਕੜੇ ਸੌਖੇ ਨੇ ਦੁੱਲਾ ਲੱਖਾਂ ਤੇ ਕੋਲ ਜੀਤਾ ਲੋਕੋ ਡੱਕੜੇ ਸੌਖੇ ਨੇ ਨੰਬਰ ਰੇਡਰ ਦਾ ਅਗਲੀ ਰੇਡ ਹਾਂ ਵੀ ਬਿੱਲੇ ਕੀ ਜੱਕਰ ਹੈ ਬਿੱਲੇ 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 ਸਿਮਾ ਕ੍ਰੇਡਾ ਤੇ ਮੰਨਾ ਕ੍ਰੇਡਾ ਅਰਸ਼ ਦੀਆਂ ਅਗਲੀਆਂ ਦੋ ਰੇਡਾਂ 2100 ਦੀਆਂ ਪੈਣਗੀਆਂ ਬਿੱਲੇ ਜਿਹੜਾ ਪਹਿਲਾ ਵਾਲਾ ਪੁਆਇੰਟ ਹੈ ਬਿੱਲੇ ਪਹਿਲਾ ਵਾਲਾ ਪੁਆਇੰਟ ਹਾਂ ਜਿਹੜਾ ਭਿੰਦੇ ਤੇ ਭਿੰਦੇ ਤੇ ਅਰਚ ਵਾਲਾ ਪੁਆਇੰਟ ਮੋਰੇ ਨੂੰ ਕੈਨੇਡਾ ਲਾਈਵ ਨਾਲ ਸਿੱਧੀਆਂ ਤਾਰਾਂ ਜੋੜੀ ਬੈਠਾ ਕੇ ਜਗਤਪਾਲ ਕੈਨੇਡਾ ਜਗਤਪਾਲ ਕੈਨੇਡਾ ਹੁਣੇ ਸਾਡੇ ਵੀਰ ਲਾਈਵ ਅਨੰਦ ਮਾਣ ਰਹੇ ਆ ਉਹ ਪਹਿਲਾ ਵਾਲਾ ਪੁਆਇੰਟ ਕਹਿੰਦੇ ਰੇਡਰ ਨੂੰ ਦੇ ਦਿੱਤਾ ਗਿਆ ਛਲੀਏ ਵਾਲਾ ਮੁੰਡਾ ਰੇਸ਼ਮੀ ਜਾਂ ਪਰ ਕੀ ਚ ਕਰਾਈ ਕਰ ਪਲਿਕਾ ਪੈ ਜਾਂਦਾ ਕੋਈ ਗੱਲ ਨਹੀਂ ਪਿਆਰ ਨਾਲ ਪਿਆਰ ਨਾਲ ਮੇਰੇ ਵੀਰ ਸਿਆਣੇ ਉਧਰ ਸਰੇੜਿਆਂ ਦੇ ਸੂਝਾੜੋ ਸਰੇੜਿਆਂ ਦਾ ਹਰ ਜੱਗ ਆ ਕਹਿੰਦੇ 5000 ਦਾ ਹਾਲ ਕੈਨੇਡਾ ਮਨਪ੍ਰੀਤ ਕੈਨੇਡਾ ਤੇ ਸੋਨੂ ਬਰਾੜ ਹੋਣਾ ਵੱਲੋਂ ਹਰ ਜੱਗ ਆ ਕਹਿੰਦੇ 5000 ਦਾ ਸਿੰਮਾ ਕੈਨੇਡਾ ਤੇ ਮੰਨਾ ਕੈਨੇਡਾ ਉਹ ਲਾਓ ਹੱਥ ਦੀਆਂ ਦੋ ਰੇਡਾਂ 2100 ਦੀਆਂ ਪੈਣਗੀਆਂ ਅਗਲੀ ਰੇਡ ਰੇਸ਼ਮ ਪਾ ਰਿਹਾ ਮੁੰਡਾ ਸ੍ਰੀਨੇ ਵਾਲਾ ਸ੍ਰੀਨੇ ਵਾਲੇ ਦੀ ਰੇਡ ਪੈਂਦੀ ਹੋਈ ਹੈ ਹੁਣ ਲਵੀ ਹੈ ਹਰਿਸ਼ਪਾਲ ਆ ਕੁਲਾ ਦੇ ਭਿੰਦਾ ਚਾਰ ਜੱਫੀ ਇਸ ਸਮੇਂ ਤਿਆਰ ਪਰ ਤਿਆਰ ਹੈ ਏ ਲਾਠਾ ਲਾਠਾ ਤੇ ਰੇਸ਼ਮ ਰੇਸ਼ਮ ਤੇ ਲਾਠਾ ਬੱਲੇ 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 ਫਾਈਨਲ ਆਹ ਵੇਖੋ ਸਾਹਮਣੇ ਮਾਛੀ ਡੁਗਰੇ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਹੈ ਅੱਛੀ ਬੁਗਰੇ ਦੇ ਆ ਸੰਭਲ ਜਵਾਨਾ ਸੰਭਲ ਚੱਕ ਲੈ ਵੀਰਾ ਕਿਸੇ ਨੇ ਨਹੀਂ ਦੇਖਿਆ ਉਹ ਅਮਰਤ ਦੀ ਰੇਡ ਪੈਂਦੀ ਹੋਈ ਆ ਖੇਡ ਮੈਦਾਨ ਦੇ ਵਿੱਚ ਉਹ ਕਬੱਡੀ ਪੈ ਗਈ ਆ ਆਗਦੇ ਕਹਿਣ ਤੋਂ ਪਹਿਲਾ-ਪਹਿਲਾਂ ਤੇ ਕਿਸੇ ਨੇ ਨਹੀਂ ਵੇਖਿਆ ਉਦੋਂ ਬਾਅਦ ਸਾਰਿਆਂ ਨੇ ਦੇਖ ਲਿਆ ਆ ਪੈਂਦੀ ਹੋਈ ਰੇਡ ਔਰ ਚਾਰਾਂ ਚੋਂ ਕਾਹਨ ਬੱਲੇ-ਬੱਲੇ ਕਰਾਵੇਗਾ ਅਮਰਤ ਤੂੰਬੜ ਭੰਨਦਾ ਇਧਰ ਸਟੋਰੀਆ ਸਟ੍ਰੀਕਾਂ ਸਨੈਰ ਚੈਟ ਔਰ ਰੀਲਾਂ ਬਣਦੀਆਂ ਕਹਿੰਦੇ ਮਾਛੀ ਮਗਰੇ ਦੇ ਕੱਪ ਤੇ ਅਮਰ ਦੀ ਰੇਡ ਜੱਫਾ 5000 ਦਾ ਪਾਲ ਕਨੇਡਾ ਮਨਪ੍ਰੀਤ ਕਨੇਡਾ ਸੋਨੂੰ ਆਹ ਵੀਰਿਆ ਮਾਇਆ ਪੁਛਦੀ ਕਰਦੀ ਜੱਫਾ ਲੱਗ ਗਿਆ ਅਗਲੀ ਰੇਡ 2100 ਦੀ ਲੈ ਵੀ ਦਰਗ ਕਰੀਂ ਗੱਲ ਲਓ 2100 ਦੀ ਕਬੱਡੀ ਅਰਚ ਲੋਗੜ ਵਾਲਾ ਗੁੰਦਿਆ ਸਰੀਰ ਟੱਕਰ ਭਿੰਦੇ ਦੇ ਨਾਲ ਹੋ ਗਈ ਹੈ ਉਹ ਖੜ ਗਿਆ ਬਾਹ ਹਿਲਾੜ ਕੇ ਏ ਹੰਦੇ ਲਾਗੇ ਵੇਖੋ ਪਰ ਲੋਗੜ ਵਾਲਾ ਬੜਾ ਤੇਜ ਹੈ ਉਹ ਜਾਂਦਾ ਬਾਟਾ ਵੜਦਾ ਲੋਗੜ ਵਾਲਾ ਵੀ ਬੜਾ ਤੇਜ ਹੈ ਵੀ ਤੇਰੇ ਹੱਥ ਤੇਰੇ ਹੱਥ ਨਹੀਂ ਆਉਣਾ ਮੈਂ ਉੱਡ ਜੂ ਕਬੂਤਰ ਬਣ ਕੇ ਪਰ ਬਰਨਾਲੇ ਵਾਲਾ ਉਹ ਕਬੱਡੀ ਪਾ ਰਿਹਾ ਉਹ ਪੈਂਦੀ ਹੋਈ ਰੇੜ ਹੈ ਅਰਸ਼ ਬਰਨਾਲੇ ਦੀਆਂ ਦੋ ਰੇਡਾਂ ਵੀ 2100 ਦੀਆਂ ਪਹਿਲਾਂ ਬੋਲਿਆ ਗਿਆ ਵੀ ਅਰਸ਼ ਲੋਗੜ ਦੀਆਂ ਪਰ ਕਹਿੰਦੇ 2100 ਦਾ ਜਫਾ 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 ਵਾਹ ਵੇ ਗਬਰੂ ਵੇਖ ਵੇਖੋ ਜੰਟਿਆ ਮਾਛੀ ਬੁਗਲੇ ਵਾਲਿਆ ਉਹ ਵੇਖਾਂਗੇ ਮੁੰਡੇ ਕਹਿੰਦੇ ਕੜਿਆਲ ਵਾਲੇ ਨੇ ਜਫਾ ਲਾ ਕੇ ਬੱਲੇ ਬੱਲੇ ਕਰਵਾਤੀ ਹੈ ਯਾਦਵਿੰਦਰ ਸਰਪੰਚ ਜੜੀ ਖੋਰੀ ਟਕਵਾਰ ਹੋਣਾ ਦਾ ਸੀਰੇ ਹੋਣਾ ਦਾ ਆਹ ਕਹਿੰਦੇ ਸੁਖਵੀਰ ਪ੍ਰਾਂਡ ਉਹਨਾਂ ਦਾ ਮੇਲਾ ਆਹ ਵੇਖਾਂਗੇ ਇਧਰਲੇ ਪਾਸੇ ਛਲੀਨੇ ਵਾਲਾ ਅੱਜ ਵੱਜੂ ਹੈਟ੍ਰਿਕ ਜਾਂ ਨਹੀਂ ਇਹ ਗੱਲ ਸਮੇਂ ਦੀ ਹੋਣੀ ਹੈ ਅੱਜ ਵੱਜੂ ਹੈਟ੍ਰਿਕ ਜਾਂ ਨਹੀਂ ਏ ਏ ਏ ਵੇਖ ਜਾਂਦਾ ਦਰਬਾਰ ਕਹਿੰਦੇ ਇਧਰ ਪਹਿਲਾ ਹੈਪੀ ਦੇ 5000 ਦਾ ਜਫਾ ਲਾਏ ਤੇ ਆ ਜਫਾ ਦਾ 7000 ਦਾ ਪਾਲ ਕਨੇਡਾ ਬਲਪ੍ਰੀਤ ਕਨੇਡਾ ਸੋਨੂ ਬਰਾੜ ਨਾਲ ਬੱbbi ਸਲਿਆਣੀ ਤੇ ਜਨਤਾ ਕਹਿੰਦਾ ਵੀ ਆਪਣਾ ਰਿਸ਼ਤੇਦਾਰ ਹੈ ਹਰਸ਼ ਮੁੰਡਾ ਬਰਨਾਲੇ ਵਾਲਾ ਅੱਜ ਪਿਆਰ ਦੀ ਬਦੌਲਤ ਆਇਆ ਅੱਜ ਰਿਸ਼ਤੇਦਾਰੀ ਦੀ ਬਦੌਲਤ ਆਇਆ ਹਰਸ਼ ਬਰਨਾਲੇ ਦਾ ਵੀ ਤੈਧਰੋ ਧੰਨਵਾਦ ਅੱਜ ਦੇ ਦਿਨ ਦਾ ਫਾਈਨਲ ਚੱਲਦਾ ਹੈ ਯਾਦਵਿੰਦਰ ਸਰਪੰਚ ਹੁਣਾਂ ਦਾ ਉਹਨਾਂ ਦੇ ਸਾਰੇ ਸਾਥੀਆਂ ਦਾ ਜਨਤੇ ਹੁਣਾਂ ਦਾ ਸੁਖੇ ਬਰਾੜ ਹੁਣਾਂ ਦਾ ਸਾਰੇ ਭਰਾਵਾਂ ਦਾ ਧੰਨਵਾਦ ਇਧਰ 2100 ਪੁੱਜਦਾ ਹੋ ਗਿਆ ਲੈ ਵੀ ਹੈਪੀ ਆ ਲੈ ਇਧਰ ਪਰ ਤੁੰਬੜ ਭੰਨ ਵਾਲਿਆ ਹੋ ਮੁੰਡਿਆ ਲਾਕਾ ਪਾ ਦੇ ਕਰੜਾ ਜਾ ਕਰਕੇ ਜੇਰਾ ਪਾ ਦੇ ਤਕੜਾ ਜਾ ਕਰਕੇ ਜੇਰਾ ਉਹ ਤੇਰਾ ਲਾਕਾ ਤੇਰੇ ਪਿੰਡ ਦਾ ਉਹ ਤੇਰਾ ਗਵਾਰਡ ਹੈ ਸਿਰੇ ਦੀ ਟੱਕਰ ਇਧਰ ਸੁਖਵੀਰ ਪ੍ਰਾਣ ਹੁਣਾਂ ਵੱਲੋਂ ਵੱਡੇ ਮਾਨ ਪਿਆਰ ਪੁੱਜ ਗਏ ਆ ਉਹ ਪੈਂਦੀ ਰੇਡ ਤੇ ਸੁਨਗਰਾਜ ਕਰਦੇ ਗੱਲਾਂ ਅਮਰਤ ਨੇ ਕਬੱਡੀ ਪਾਈ ਆ ਤੁੰਬੜ ਭੰਨ ਵਾਲਾ ਮੁੰਡਾ ਹੁਣ ਚਾਰਾਂ ਚੋਂ ਦੇਖ ਰਿਹਾ ਵੀ ਕੌਣ ਉਹ ਪੈਂਦੀ ਰੇਡ ਨੰਬਰ ਰੀਡਰ ਦਾ ਨੰਬਰ ਧਾਵੀ ਦਾ ਨੰਬਰ ਕਹਿੰਦੇ ਅਮਰਤ ਦਾ ਮੈਚ ਕਹਿੰਦੇ ਚੋਟੀ ਦਾ ਚੱਲਦਾ ਬਾਛੀ ਬੋਗਰੇ ਦਾ ਖੇਡ ਮੇਲਾ ਇੱਕ ਪਾਸੇ ਮਾਲੂਕੇ ਗੱਲ ਦੂਜੇ ਪਾਸੇ ਸਰੀਨਾ ਅਗਲੀ ਰੇਡ ਕਹਿੰਦੇ ਰੇਸ਼ਮ ਤਿਆਰ ਬਰ ਤਿਆਰ ਹੈ ਕਿ ਮੈਚ ਹੋਣਗੇ ਟਕਾਣੇ ਜੱਟ ਆਉਣਗੇ ਟੱਕਰ ਸਿਰੇ ਦੀ ਹੈ ਲੈ ਵੀ ਸੁੱਖੀ ਭਾਈ ਤੇਰਾ ਵੀ ਧੰਨਵਾਦ ਹੈ ਵੱਡੀਆਂ ਜ਼ਿੰਮੇਵਾਰੀਆਂ ਆ ਪੈਂਦੀ ਹੋਈ ਰੇਡ ਲੈ ਵੀ ਦਰਵਾਜ਼ਾ ਕਰਦੇ ਬਰਸਟੋਪਰ ਵੀ ਉਧਰ ਸ਼ਮਿੰਦਰ ਯੂਐਸਏ ਸਾਡੇ ਵੀਰ ਜੰਟੇ ਵੀਰ ਦੇ ਮਿੱਤਰ ਨੇ ਉਹਨਾਂ ਦੇ ਵੱਲੋਂ ਕਹਿੰਦੇ ਅਰਛ ਲੋਗੜ ਵਾਲੇ ਦੀਆਂ ਤਿੰਨ ਕਬੱਡੀਆਂ ਇੱਧਰ ਸਾਡੇ ਵੀਰ ਨਾਲ ਲਾਡੀ ਵੀਰ ਹੈ ਲਾਡੀ ਵੀਰ ਉਹਨਾਂ ਵੱਲੋਂ ਤੇ ਸ਼ਮਿੰਦਰ ਯੂਐਸਏ ਤੇ ਜੰਟਾ ਮਾਛੀ ਬੁਗਰਾ ਕਹਿੰਦੇ ਅਰਛ ਲੋਗੜ ਦੀਆਂ ਤਿੰਨ ਕਬੱਡੀਆਂ 100 ਡਾਲਰ ਦੀਆਂ ਪੈਣ ਗਿਆ ਅਮਰੀਕਾ ਦੇ 100 ਡਾਲਰ ਦੀਆਂ ਲੋਗੜ ਵਾਲਿਆ ਤੇਰੀਆਂ ਤਿੰਨ ਰੇਡਾਂ ਕਹਿੰਦੇ ਬਰਨਾਲੇ ਵਾਲਾ ਕਬੱਡੀ ਪੌਣ ਦੇ ਲਈ ਵਾਤਾ ਹੋਇਆ ਹੈਪੀ ਕੜਿਆਣ ਤੇ ਅਰਸ਼ ਦੇ ਦਰਮਿਆਨ ਆ ਚੱਲਦਾ ਹੋਇਆ ਮੁਕਾਬਲਾ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਾ ਹੈਨ ਚੋਟੀ ਦਾ ਮੈਚ ਚੱਲਦਾ ਹੈ ਦੋਨਾਂ ਟੀਮਾਂ ਦਾ ਜੋਰ ਲੱਗਾ ਹੋਇਆ ਹੈ ਕਿਹੜੇ ਬੈਸਟ ਆਉਣਗੇ ਕਿਹੜੇ ਜੇਤੂ ਬਣਨਗੇ ਕਿਹੜੇ ਰਨਰ ਅਪ ਰਹਿਣਗੇ ਥੋੜੇ ਸਮੇਂ ਤੱਕ ਫੈਸਲਾ ਹੋ ਜਾਣਾ ਹੈ ਜਾਂ ਰੇਸ਼ਮ ਸ਼ਰੀਨਾ ਹੈਟਟ੍ਰਿਕ ਮਾਰਦਾ ਹੈ ਜਾਂ ਕੋਈ ਹੋਰ ਖਿਡਾਰੀ ਬੈਸਟ ਆਉਂਦਾ ਹੈ ਇਹ ਤੇ ਸਮਾਂ ਦੱਸੇਗਾ ਕਿ ਸਾਹਿਬ ਹੱਥ ਵੜਿਆਈਆਂ ਜਿਸ ਭਾਵੇਂ ਤਿਸ ਦੇ ਉਹ ਪਈ ਹੋਈ ਰੇਡ ਚਾਰ ਜਫਾ ਹੀ ਮੁੰਡੇ ਮਾਨੂੰ ਕੇ ਗਿੱਲਾਂ ਦੇ 11 ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ ਆ ਪੈਂਦੀ ਰੇਡ ਨੰਬਰ ਰੀਡਰ ਦਾ ਲਓ ਸਲੀਨੇ ਵਾਲਿਆਂ ਦਾ ਹਰ ਜਫਾ ਕਹਿੰਦੇ 7000 ਦਾ ਸਾਡਾ ਸੋਨੂ ਬਰਾੜ ਨਾਲ ਮਨਪ੍ਰੀਤ ਸਾਡਾ ਕੈਨੇਡਾ ਨਾਲ ਬੱਬੀ ਸਲਿਆਣੀ ਇੱਕੋ ਜਫਾ 7000 ਦਾ ਹੋਵੇਗਾ ਸਾਡੇ ਵੀਰਾਂ ਦੇ ਵੱਲੋਂ ਤੇ ਉਧਰ ਕਹਿੰਦੇ ਸਾਡੇ ਤੇ ਟੱਟ ਲੋ ਤੇ ਲਵ ਟੱਲੋ ਉਹਨਾਂ ਦੇ ਵੱਲੋਂ 1000 ਰੁਪਿਆ ਆਹ ਅਰਸ਼ ਦੇ ਕਬੱਡੀ ਦੇ ਉੱਪਰ ਪੁਆਇੰਟਾ ਕਰ ਦਿੱਤਾ ਜਾਵੇਗਾ ਇਧਰਲੇ ਪਾਸੇ ਆਹ ਵੇਖਾਂਗੇ ਸ਼ਮਿੰਦਰ ਯੂਐਸਏ ਹੁਣਾਵੇ ਵੱਲੋਂ ਕਹਿੰਦੇ ਆਹ ਅਰਸ਼ ਲੋਗੜ ਵਾਲੇ ਦੀਆਂ ਤਿੰਨ ਰੇਡਾਂ ਅਮਰੀਕਾ ਦਾ 100 ਡਾਲਰ ਲੈ ਵੀ ਅਰਸ਼ ਆ ਫੜੀ ਮਾਇਆ ਵਕੀਲਿਆ ਆ ਫੜ ਲਈ ਵਰਨਾਏ ਵਾਲਿਆ ਆ ਵੇਖ ਮਾਇਆ ਜਿਹੜੀ ਉਧਰ ਕਹਿੰਦੇ ਉਹ ਰੇਡ ਰੇਸ਼ਮ ਮੁੰਡਾ ਬੈਸਟਾਂ ਵਾਲਿਆਂ ਬੈਸਟ ਵਾਲਿਆਂ ਪਾਈ ਜਾਂਦਾ ਕਹਿੰਦੇ ਰੇਸ਼ਮ ਸਨੇੜੇ ਵਾਲਾ ਦੇ ਬੱਲੇ ਬੱਲੇ ਕਰਾਈ ਜਾਂਦਾ ਕਹਿੰਦੇ ਰੇਸ਼ਮ ਸਰੀਨੇ ਵਾਲਾ ਵੀਰੇ ਥੋੜਾ ਜਿਹਾ ਗਰਾਊਂਡ 'ਚੋਂ ਰਸ਼ ਕੱਟ ਕਰ ਦਿਓ ਵੀਰ ਬਣ ਕੇ ਵੀਰ ਬਣ ਕੇ ਰਸ਼ ਕੱਟ ਕਰ ਦਿਓ ਆ ਪੈਂਦੀ ਹੋਈ ਰੇਡ ਤੇ ਚਰਨ ਦੇ ਵਿੱਚੋਂ ਲੈ ਵੀ ਰਸ਼ਪਾਲ ਹੋ ਜਿਹੜੇ ਪਰ ਲੈ ਵੀ ਮਾੜੂ ਕੇ ਗੱਲ ਵਾਲਾ ਆ ਜਾਫੀ ਵੀ ਇਸ ਸੀਜ਼ਨ 'ਚ ਬੱਲੇ ਬੱਲੇ ਕਰਾਈ ਆਉਂਦਾ ਹੈ ਪਰ ਫੈਸਲਾ ਹੋ ਗਿਆ ਵੀ ਨੰਬਰ ਰੇਡਰ ਦੇ ਹਿੱਸੇ 'ਚ ਆ ਜਿਹੜਾ ਨੰਬਰ ਕਹਿੰਦੇ ਸਰੀਨੇ ਦਾ ਅਗਲੀ ਰੇਡ ਪਾਉਣ ਦੇ ਲਈ ਫੇਰ ਨੌਜਵਾਨ ਅਰਸ਼ ਵਰਨਾਲਾ ਤਿਆਰ ਬਰ ਤਿਆਰ ਕਿ ਮਿਹਨਤਾਂ ਤੋਂ ਮੇਰਾ ਕੋਈ ਮਹਾਨ ਹੁੰਦਾ ਨਹੀਂ ਤੇਜਾ ਢਿੱਲੋਂ ਯੂ ਐਸ ਏ ਤੇ ਲਵ ਢਿੱਲੋਂ ਯੂ ਐਸ ਏ ਕਬੱਡੀ 500 ਵੀ ਪਵੇਗੀ ਉਹਨਾਂ ਵੀਰਾਂ ਦੇ ਵੱਲੋਂ ਅਰਸ਼ ਦੀ 500 ਦਾ ਆਓ ਰੇਡ ਬਿਆੰਤ ਬਿਆੰਤ ਡਾਕਟਰ ਹਰਾਜ ਤੇ ਸੁਖਦੀਪ ਮਾਚੀ ਮੁਗਰਾ ਉਹਨਾਂ ਵੱਲੋਂ ਮਾਣੂ ਦਾ ਰਿਸ਼ਪਾਲ ਦਾ ਜਫਾ 500 ਦਾ ਲਾਓ ਸਣੀਨੇ ਵਾਲਿਆਂ ਦਾ ਜਫਾ 7000 ਦਾ ਸਾਡੇ ਬੋਬੀ ਹੁਣੀ ਨਾਲ ਸਾਡੇ ਵੀਰਾਂ ਪਾਸੇ ਵੀ ਨਹੀਂ ਪੰਗਵਾਏ ਵੀਰਾਂ ਦੇ ਵੱਲੋਂ 7000 ਦਾ ਜਫਾ ਸਲੀਨੇ ਵਾਲਿਆਂ ਦਾ ਲੱਗਣਾ ਲੈ ਵੀ ਅਰਛਾ ਆ ਫੜੀ ਵੀਰਿਆ ਮਾਇਆ ਜਿਹੜੀ ਤੇਰੀ ਰੇਡ ਦੇ ਉੱਪਰ ਵੀਰਾਂ ਦੇ ਵੱਲੋਂ ਪੁਜੀਦੀ ਕਰ ਦਿੱਤੀ ਗਈ ਹੈ ਲਵ ਢਿੱਲੋ ਤੇ ਨਾਲ ਤੇਜਾ ਯੂਐਸਏ ਉਹਨਾਂ ਵੀਰਾਂ ਦੇ ਵੱਲੋਂ ਕਹਿੰਦੇ ਆ ਵੱਡੇ ਮਾਨ ਪਿਆਰ ਮੁੰਡਾ ਬੈਸਟ ਮਾਨ ਨੂੰ ਫਿਰਦਾ ਬੈਸਟ ਮਾਨ ਨੂੰ ਫਿਰਦਾ ਤੇਜਾ ਢਿੱਲੋ ਤੇ ਲਵ ਸਾਡਾ ਵੀਰ ਹੈ ਯੂਐਸਏ ਵਾਲੇ ਵੀਰਾਂ ਦੇ ਵੱਲੋਂ 7000 ਦੇ ਕੁਝਫਾ ਆ ਰੇਡ ਲਵ ਯੂ ਐਸ ਏ ਤੇ ਤੇਜਾ ਸਿੰਘ ਜੀ ਯੂ ਐਸ ਏ ਉਹਨਾਂ ਵੱਲੋਂ 500 ਵੀ ਪੈਣ ਜਾ ਰਹੀ ਹੈ 500 ਵੀ ਜਫਾ 7000 ਦਾ ਰੇਡ 500 ਦੀ ਉਹ ਸਾਹਮਣੇ ਚੱਲਦਾ ਮੁਕਾਬਲਾ ਹੈ ਹਰਸ਼ ਬਰਨਾਲਾ ਕਹਿੰਦੇ ਹੱਥਾਂ 'ਚੋਂ ਨਿਕਲ ਗਿਆ ਤਕੜਾ ਨੰਬਰ ਇਸ ਚੋਬਰ ਨੇ ਜੋੜਿਆ ਹੈ ਇਹ ਫਾਈਨਲ ਚੱਲਦਾ ਹੈ ਅਗਲੀ ਰੇਡ ਕੌਣ ਪਾਵੇਗਾ ਰੇਸ਼ਮ ਵੀ ਲਗਾਤਾਰੀ ਪਾਈ ਜਾਂਦਾ ਹੈ ਰੇਸ਼ਮ ਵੀ ਖੱਕਦਾ ਰੇਸ਼ਮ ਦੀ ਆਹ ਕਬੱਡੀ 1000 ਦੀ ਸਾਡੇ ਵਿਣੀ ਪੈਗਵਾਏ ਵੀਰ ਬੱਬੀ ਹਣੀ ਨਾਲ ਸਾਡੇ ਸੋਨੂ ਹਣੀ ਵੀਰ ਉਹਨਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਜਫਾ 7000 ਦਾ ਆਹ ਕਬੱਡੀ ਵੀ ਉਹਨਾਂ ਵੀਰਾਂ ਵੱਲੋਂ 1000 ਹਜ਼ਾਰ ਦੀ ਪੈਣ ਜਾ ਰਹੀ ਹੈ 1000 ਦੀ ਲਾਠੇ ਦਾ ਜਫਾ 1000 ਦਾ ਬਿਆੰਤ ਡਾਕਟਰ ਤੇ ਸੁਖਦੀਪ ਭਾਈ ਹੁਣਾਂ ਵੱਲੋਂ ਬਿਆੰਤ ਡਾਕਟਰ ਤੇ ਸੁਖਦੀਪ ਭਾਈ ਹੁਣਾਂ ਵੱਲੋਂ ਲਾਠਿਆ ਲਾਹ ਜਫਾ ਆਹ ਰੇਸ਼ਮਾ 1000 ਦੀ ਰੇਡ ਬੱbbi ਵੀਰ ਹੁਣਾਂ ਵੱਲੋਂ ਏ ਏ ਏ ਏ ਜਫਾ ਦਫਾ ਦਫਾ ਆਹ ਲਾਠੇ ਦਾ ਲੱਗ ਗਿਆ ਸੁਖਦੀਪ ਭਾਈ ਆਹ ਮਾਇਆ ਪੋਈ ਦੀ ਕਰ ਦਿਓ ਮੁੰਡੇ ਤੱਕ ਮਾਇਆ ਪੋਈ ਦੀ ਕਰ ਦਿਓ ਹੇਤਾਰ ਸਾਡੇ ਮਾਨਪ੍ਰੀਤ ਹੋਣੀ ਬੱਬੀ ਵੀਰ ਹੋਣਾ ਕੋਲ ਵੱਡੇ ਮਾਨ ਪਿਆਰਾ ਲਓ ਸਲੀਨੇ ਆਇਓ ਇੱਕੋ ਜੱਫਾ 100000 ਦਾ ਪਾਲ ਕੈਨੇਡਾ ਵੀ ਨਹੀਂ ਪੇਗਾ ਸੋਨੀ ਸਾਡਾ ਵੀਰ ਤੇ ਨਾਲ ਬੱਬੀ ਸਲੀਆਣੀ ਉਧਰ ਮੰਨਾ ਕੈਨੇਡਾ ਤੇ ਸਿਮਾ ਕੈਨੇਡਾ 3100 ਦੀਆਂ ਦੋ ਪੈਣਗੇ ਅਰਸ਼ ਦੀਆਂ ਮੰਨਾ ਕੈਨੇਡਾ ਸਿਮਾ ਕੈਨੇਡਾ 3100 ਦੀਆਂ ਦੋ ਅਰਸ਼ ਬਰਨਾਲਾ ਮੈਂ ਮੈਚ ਸਮਾਪਤ ਹੋ ਗਿਆ ਮੈਚ ਸਮਾਪਤ ਹੋ ਗਿਆ ਦੱਸਿਏ ਬਾਈ ਕੌਣ ਵਿਨਰ ਰਿਹਾ ਹੈ ਲੈ ਵੀ ਕੌਣ ਵਿਨਰ 11:30 ਸਾਡੇ 11 ਨੰਬਰ ਮਾਣੂਕੇ ਗਿੱਲਾਂ ਦੇ ਹੈਪੀ ਕਨੇਡਾ ਦਾ 5100 ਨਾਲ ਸਨਮਾਨ ਸਾਡਾ ਪਾਲ ਕਨੇਡਾ ਵਿਨੀਪੈਗੋ ਮਨਪ੍ਰੀਤ ਕੈਨੇਡਾ ਦੇ ਸੋਨੂ ਬਰਾੜ ਉਹਨਾਂ ਵੀਰਾਂ ਵੱਲੋਂ ਅੱਜ ਦੇ ਖੇਡ ਮੈਣੇ ਦਾ ਬੈਸਟ ਰੇਡਰ 8 ਕਬੱਡੀਆਂ 7 ਨੰਬਰ ਅਰਸ਼ ਬਰਨਾਲਾ ਤੇ ਅੱਜ ਟੱਚ ਦੇ ਦੋ ਜੱਫੇ ਹੈਪੀ ਕੜਿਆਲ ਅੱਜ ਦੇ ਬੈਸਟ ਮੈਲੇ ਦਾ ਬੈਸਟ ਜਾਫੀ ਹੈਪੀ ਕੜਿਆਲ ਬੈਸਟ ਰੇਡਰ ਅਰਸ਼ ਬਰਨਾਲਾ ਦੋਨੋਂ ਟੀਮਾਂ ਨੂੰ ਬਹੁਤ ਮੁਬਾਰਕਾਂ ਸਰਮਾਨ 5100 ਦੇ ਨਾਲ ਸਾਡੇ ਸੜੀ ਹੋਣੀ ਸਾਡੇ ਵੀਰ ਬੱbbi ਹੋਣੀ ਤੇ ਸਾਡੇ ਪਾਲ ਕੈਨੇਡਾ ਵਿਨੀ ਪੈਗ ਉਹਨਾਂ ਵੀਰਾਂ ਵੱਲੋਂ ਮੰਨਾ ਤੇ ਸਿਮਾ ਕੈਨੇਡਾ 3100 ਰੁਪਿਆ ਅਰਚ ਬਰਨਾਲੇ ਦੇ ਲਈ ਵੀਰ ਪੁੱਜਦਾ ਕਰ ਰਿਹਾ ਹੈ ਹਾਂ ਦੋ ਕਬੱਡੀਆਂ ਦੇ ਕਹਿੰਦੇ ਲਾਏ ਭਾਵੇਂ ਇੱਕ ਕਬੱਡੀ ਪਾਈ ਹੈ ਸੀਰਾ ਕਹਿੰਦਾ ਆਪਾਂ ਫੇਰ ਵੀ ਮੁੰਡੇ ਲਈ 3100 ਪਹੁੰਚਦਾ ਕਰਾਂਗੇ ਫੇਰ ਵੀ 3100 ਸੀਰਾ ਕਹਿੰਦਾ ਪਹੁੰਚਦਾ ਕਰਾਂਗੇ ਮਨਦੀਪ ਸੁਲਿਆਣੀ ਮਨਦੀਪ ਮਨਦੀਪ ਆਈ ਵੀਰੇ ਮਨਦੀਪ ਜੱਲੱਖਾ ਲਖਿਆ ਆ ਜਾ ਭੋਲੂ ਵਾਲੀਆ ਛੋਟੇ ਬਾਈ ਨਸੀਬ ਬਰਨਾਲੇ ਵਾਲਾ ਵੀ ਯਾਰ ਪੁੱਜਿਆ ਸਾਡਾ ਅਰਛਾ ਚ ਮਾਸੀ ਦੇ ਪਿੰਡ ਆਇਆ ਸਰੇਂਦਰਪਾਲ ਧੰਨਵਾਦ ਆ ਯਾਰ ਤੁਹਾਡਾ ਸਾਰਿਆਂ ਦਾ ਬੜੀ ਮਿਹਨਤ ਕੀਤੀ ਤੁਸੀਂ ਹੈਲੋ ਸਾਰੇ ਵੀਰੋ ਨੂੰ ਬੇਨਤੀ ਹੈ ਵੀ ਇੱਥੇ ਆ ਜਾਓ ਜਿੱਥੇ ਲਾਈਟ ਚੱਲਦੀ ਹੈ ਇੱਥੇ ਆ ਜਾਓ ਬਹੁਤ ਸੋਹਣਾ ਟੂਰਨਾਮੈਂਟ ਮਹਾਰਾਜ ਦੀ ਕਿਰਪਾ ਨਾਲ ਹੋ ਗਿਆ ਆਪਣਾ ਸਰਾ ਹੋ ਗਿਆ ਨਹੀਂ ਇੱਧਰ ਨੂੰ ਲਾਈਵ ਦੇ ਸਾਹਮਣੇ ਟੀਮਾਂ ਸਾਰੇ ਵੀਰੋ ਆ ਜਾਓ ਬਾਬਾ ਵੀਰ ਸਿੰਘ ਕਿਰਪਾ ਕਰੇ ਸਾਰਿਆਂ ਦੇ ਜਿਨੇ ਟੂਰਨਾਮੈਂਟ ਕਮੇਟੀ ਨੂੰ ਸਹਾਇਤਾ ਕੀਤੀ ਆ ਮਹਾਰਾਜ ਉਹਦੀ ਦੁੱਗਣੀ ਆਮਦਨ ਵਧਾਵੇ ਸੱਚੇ ਪਾਤਸ਼ਾਹ ਕਿਰਪਾ ਕਰੇ ਛੋਟਾ ਜਿਹਾ ਟੂਰਨਾਮੈਂਟ ਵੱਡਾ ਟੂਰਨਾਮੈਂਟ ਬਣ ਗਿਆ ਸਾਰੇ ਵੀਰਾਂ ਨੂੰ ਬੇਨਤੀ ਵੀ ਇੱਥੇ ਆਜੋ ਵੀ ਟਾਈਮ ਬਹੁਤ ਹੋ ਗਿਆ ਪਲੇਅਰੋ ਬਈ ਇੱਧਰ ਆਜੋ ਵੀਰੇ ਹੈਲੋ ਸਾਡਾ ਵੀਰ ਸਿਮਾ ਕੈਨੇਡਾ ਤੇ ਮੰਨਾ ਕੈਨੇਡਾ ਸਿਮਾ ਬਰਾਡ ਕੈਨੇਡਾ ਮੰਨਾ ਬਰਾਡ ਕੈਨੇਡਾ ਉਹ ਵੀਰ ਇਲਾਣ ਕਰਾਉਂਦੇ ਆ ਵੀ ਅਗਲੇ ਸਾਲ 2026 ਦੇ ਵਿੱਚ ਸਾਡੇ ਸੀਰੇ ਬਰਾਡ ਦਾ ਜੰਟੇ ਢਿੱਲੋਂ ਦਾ ਤੇ ਤੋਜ ਬਰਾਡ ਦਾ 51 5100 ਨਾਲ ਸਨਮਾਨ ਕੀਤਾ ਜਾਵੇਗਾ ਇੱਕ ਵਾਰੀ ਤਾੜੀ ਇਹਨਾਂ ਲਈ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਬੜੀ ਮਿਹਨਤ ਕੀਤੀ ਹੈ ਸੀਰੇ ਬਰਾੜ ਦਾ ਤੋਜ ਬਰਾੜ ਦਾ ਤੇ ਜਨਤੇ ਢਲੋਂ ਦਾ ਸਨਮਾਨ ਸਾਡੇ ਸਿੰਮੇ ਬਰਾੜ ਕੈਨੇਡਾ ਤੇ ਮੰਨੇ ਬਰਾੜ ਕੈਨੇਡਾ ਵੱਲੋਂ ਅਗਲੇ ਸਾਲ ਜਿਹੜਾ ਉਹ 51 5100 ਨਾਲ ਕੀਤਾ ਜਾਵੇਗਾ ਬਾਬਾ ਜੀ ਚੱਲ ਆਹ ਦੇ ਦਈਏ ਜੀ ਸਨਮਾਨ ਆਓ ਸੈਕੰਡ ਪ੍ਰਾਈਜ਼ ਪਹਿਲਾ ਸੈਕੰਡ ਪ੍ਰਾਈਜ਼ ਦੇਈਏ ਭਾਈ ਨਾਮ ਆਪਾਂ ਟੀਮਾਂ ਨੂੰ ਔਰ ਇਹਨਾਂ ਦੋਵਾਂ ਭਰਾਵਾਂ ਦਾ ਆਪਾਂ ਨੂੰ 40000 ਦਾ ਸਹਿਯੋਗ ਆ ਔਰ ਸਿਮੇ ਤੇ ਮੰਨੇ ਵੱਲੋਂ ਸਾਡੇ ਟੂਰਨਾਮੈਂਟ ਦੇ ਲਈ ਵੀ 40000 ਦਾ ਸਹਿਯੋਗ ਆ ਬਹੁਤ ਬਹੁਤ ਧੰਨਵਾਦ ਹੁਣ ਭਾਈ ਲਿਆਓ ਯਾਰ ਆਪਾਂ ਲਿਆਓ ਕੱਪ ਕਿੱਥੇ ਆ ਯਾਰ ਸੈਕੰਡ ਪ੍ਰਾਈਜ਼ ਵਾਲਾ ਕੱਪ ਲਿਆ ਵੀਰੇ ਸੁਰਿੰਦਰ ਲਿਆ ਯਾਰ ਪਹਿਲਾ ਸੈਕੰਡ ਵਾਲਾ ਓ ਸੁਰਿੰਦਰ ਆ ਆਹ ਅੱਲਾਹ ਯਾਰਾ ਧਾਗਾ ਜਿਆ ਸਖਦੀਪ ਲਿਆ ਕਾਪੀ ਯਾਰਤ ਕਰੀਏ ਸਨਮਾਨ ਓਏ ਡਾਕਟਰ ਬਿਆਨਤ ਜੀ ਇਹਨੂੰ ਸਨਮਾਨਜਾ ਸੌਦਾ ਸਨਮਾਨ ਸਭ ਤੋਂ ਮੋਸ਼ਹबान ਦਾ ਹੋਊਗਾ ਔਰ ਡਾਕਟਰ ਬਿਆਨਤ ਹਰਾਜ ਜੀ ਕਹਿੰਦੇ ਆ ਵੀ ਆਪਾਂ 5100 ਦੇ ਨਾਲ ਅਗਲੇ ਸਾਲ ਸੁਖਪ੍ਰੀਤ ਪਹਿਲਵਾਨ ਨੂੰ ਸਨਮਾਨ ਦੇਵਾਂਗੇ ਲੈ ਵੀ ਸੁਖਪ੍ਰੀਤ ਤੈਨੂੰ ਵੀ ਮੁਬਾਰਕਵਾਦ ਆ ਬਾਈ ਡਾਕਟਰ ਬਿਆਨਤ ਹਰਾਜ ਜੀ ਕਹਿੰਦੇ ਆ ਪਿਆਰ ਹੈ ਇਹਨਾਂ ਵੀਰਾਂ ਦਾ ਯਾਰ ਆਓ ਯਾਰ ਸੈਕੰਡ ਟੀਮ ਕਿਹੜੀ ਐ ਆ ਸੈਕੰਡ ਸਲੀਣਾ ਆਓ ਜੀ ਸਲੀਣਾ ਸੈਕੰਡ ਰਹੀ ਟੀਮ ਸਲੀਣਾ ਸਿਮਾ ਬਰਾੜ ਮੰਨਾ ਬਰਾੜ ਇਹ ਵੀਰਾਂ ਨੇ ਐਲਾਨ ਕਰਾਇਆ ਕੈਨੇਡਾ ਵਾਲੇ ਭਰਾ ਸਾਡੇ 40000 ਦਾ ਸਹਿਯੋਗ ਵੀ ਹੈ ਔਰ ਅਗਲੇ ਸਾਲ ਸਾਡੇ ਜੰਟੇ ਢਿੱਲੋਂ ਦਾ ਸੀਰੇ ਬਰਾੜ ਦਾ ਤੇ ਤੋਜ ਬਰਾੜ ਦਾ ਸਨਮਾਨ 51 5100 ਨਾਲ ਕਰਨਾ ਗੁਰਜਾਂ ਢਿੱਲੋਂ ਤਾਂ ਪਹਿਲਾਂ ਬੋਲਤਾ ਮੈਂ ਧੰਨਵਾਦ ਆ ਬਾਈ ਆਓ ਯਾਰ ਟੀਮ ਸਲੀਨੇ ਦੀ ਲੋਗੜ ਵਾਲਿਆ ਆ ਜਾ ਝੋਟਿਆ ਬਿਆਨਤ ਬਰਾੜ ਜੀ ਕਹਿੰਦੇ ਆਪਾਂ ਸੁੱਖ ਵੀ ਢਿੱਲ ਬਿਆਨਤ ਸਰਪੰਚ ਜੀ ਜੱਟ ਸਾਡੇ ਹਰਾਜਾਂ ਵਾਲੇ ਵੀ ਆਪਾਂ ਸੁੱਖ ਵੀ ਢਿੱਲੋਂ ਦਾ ਸਨਮਾਨ ਕਰਾਂਗੇ ਆ ਬੱbbi ਬਾਈ ਆ ਗਿਆ ਕੈਨੇਡਾ ਵਾਲਾ ਜੰਟੇ ਢਿੱਲੋਂ ਦਾ ਡਬਲ ਹੈਪੀ ਆ ਬਾਈ ਹੈਪੀ ਕਿਰਿਆਲ ਦਾ ਸਨਮਾਨ ਇੱਥੇ ਆਜੋ ਸਾਹਮਣੇ ਪਹਿਲਾ ਸੈਕੰਡ ਪੁਆਇਂਟ ਲੈ ਲਓ ਭਾਈ ਸਾਰੀ ਕਮੇਟੀ ਆਵੇ ਸਾਰੀ ਪ੍ਰਬੰਧਕ ਕਮੇਟੀ ਤੇ ਸਮੁੱਚੀ ಗ್ರಾಮ ਪੰਚਾਇਤ ਆਓ ਯਾਰ ਸਾਰੇ ਰਲ ਕੇ ਆਹ ਟਾਈਮ ਲਈ 2 ਮਹੀਨੇ ਹੋ ਗਏ ਮੁੰਡਿਆਂ ਨੂੰ ਲੱਗਿਆ ਨੂੰ 3 ਮਹੀਨੇ ਦਿਨ ਰਾਤ ਇੱਕ ਕੀਤਾ ਭਾਈ ਤੇ ਮੈਂ ਇਹਨਾਂ ਭਰਾਵਾਂ ਦਾ ਧੰਨਵਾਦ ਕਰਦਾ ਸਾਰੇ ਨਗਰ ਵੱਲੋਂ ਆਜੇ ਆਜੇ ਡੇ ਪਲੇਅਰ ਆਏ ਆ ਮੈਚ ਹੋਇਆ ਤੇ ਇਹਨਾਂ ਮੁੰਡਿਆਂ ਦੇ ਕਰਕੇ ਇਹਨਾਂ ਵੀਰਾਂ ਦੇ ਕਰਕੇ ਹੋਇਆ ਕਿਉਂਕਿ ਜਿੱਥੇ ਵੀ ਟੂਰਨਾਮੈਂਟ ਆਉਂਦਾ ਉੱਥੇ ਪੁੱਜੇ ਟੀਮਾਂ ਨੂੰ ਜਾ ਕੇ ਬੁੱਕ ਕੀਤਾ ਪਲੇਅਰਾਂ ਨਾਲ ਰਾਬਤਾ ਕਾਇਮ ਕੀਤਾ ਤੇ ਗੋਗੀ ਬਰਾੜ ਜੀ ਦਾ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਜਿੱਥੇ ਸੀਰੇ ਦਾ ਬਰਾੜ ਦਾ ਸਾਡੇ ਜਨਤੇ ਢਲੋਂ ਦਾ ਤੇ ਤੋਜ ਬਰਾੜ ਦਾ ਸਨਮਾਨਤ ਸਾਡੇ ਗੋਗੀ ਬਰਾੜ ਜੀ ਦਾ ਸਨਮਾਨ ਵੀ ਜਿਹੜਾ ਉਹ ਮੰਨਾ ਬਰਾੜ ਤੇ ਸਿਮਾ ਬਰਾੜ ਕੈਨੇਡਾ ਵਾਲੇ ਕਹਿੰਦੇ ਵੀ ਆਉਂਦੇ ਸਾਲ ਕਰਾਂਗੇ ਹੁਣ ਜਿਹੜੇ ਮੇਲੇ ਤੇ ਕਹੂਗਾ ਉਹ ਵੱਡੇ ਤਰ੍ਹਾਂ ਸਨਮਾਨ ਕੀਤਾਊਗਾ ਗੱਲ ਗਰੁੱਪ ਵੱਲੋਂ ਗੱਲ ਗਰੁੱਪ ਵੱਲੋਂ ਤੋਂਬੜ ਪੰਨੀਆਂ ਅਮਰਤ ਜਿਹੜੇ ਮੇਲੇ ਤੇ ਆਖੇ ਜਦੋਂ ਆਖੇ ਤੇ ਵੱਡੇ ਮੋਟਰਸਾਈਕਲ ਨਾਲ ਸਨਮਾਨ ਕਰਾਂਗੇ ਬਹੁਤ ਧੰਨਵਾਦ ਭਾਈ ਮਾਨੂਕੇ ਗਿਲਫ ਇੱਧਰ ਹੁਣ ਸਨਮਾਨ ਜਿਹੜਾ ਨਗਦ ਰਕਮ ਤੇ ਕੱਪ ਦੇ ਨਾਲ ਹੈਪੀ ਕੜਿਆਲ ਦਾ ਸਾਰੇ ਸਾਡੇ ਵੀਰ ਪਾਲ ਹੁਣੀ ਹੈ ਤੋਜ ਹੁਣੀ ਹੈ ਸੋਨੂ ਹੁਣੀ ਹੈ ਨਾਲ ਜੰਟਾ ਭਾਈ ਹੈ ਸੀਰੇ ਹੁਣੀ ਹੈ ਸਾਰੇ ਪਰ ਆ ਰਲ ਕੇ ਮੇਰੇ ਵੀਰੋ ਤੇ ਉਹ ਸਾਡੇ ਹੈਪੀ ਦਾ ਸਨਮਾਨ ਕੀਤਾ ਜਾ ਰਿਹਾ ਜਿੱਥੇ 515100 ਦੇ ਨਾਲ ਤੋਜ ਉਥੇ ਸਿਮਾ ਤੇ ਮੰਨਾ ਕਹਿੰਦੇ ਵੀ ਵਾਲ ਪੇਪਰ ਵੀ ਦੇਵਾਂਗੇ ਤੇ ਨਾਲ ਗੋਗੀ ਬਾਈ ਦਾ ਵੀ ਸਨਮਾਨ ਕਰਾਂਗੇ ਆਪਾਂ ਔਰ ਜਿੱਥੇ ਕੱਪ ਦਿੱਤਾ ਗਿਆ ਮਨਪ੍ਰੀਤ ਵਿਨੀ ਪੱਗ ਤੇ ਪਾਲ ਕੈਨੇਡਾ ਤੇ सोनू ਬੋਲੋ ਹੈਪੀ ਨੂੰ 5100 ਵੀ ਦਿੱਤਾ ਗਿਆ ਹੁਣ ਪਹਿਲਾ ਪ੍ਰਾਜ 1 ਲੱਖ ਇੱਕ ਵੱਡਾ ਕੱਪ ਮਾਣੂ ਕੇ ਗਿੱਲਾਂ ਦੀ ਟੀਮ ਨੂੰ ਦਿੱਤਾ ਜਾ ਰਿਹਾ ਪਹਿਲੇ ਨੰਬਰ ਤੇ ਰਹੀ ਹੈ ਟੀਮ ਮੇਰੇ ਵੀਰੋ ਮਾਛੀਪੁਗਰੇ ਦੇ ਕਬੱਡੀ ਕੱਪ ਦੀ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ ਮੁੰਡਿਆਂ ਲਈ ਯਾਰ ਆਹ ਟਾਈਮ ਵਾਸਤੇ ਆ ਸਮੇਂ ਵਾਸਤੇ ਬੜੀ ਮਿਹਨਤ ਕੀਤੀ ਹੈ ਭਰਾਵਾਂ ਨੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਲੈ ਵੀ ਮੰਨਾ ਬਾਈ ਤੇ ਸਿਮਾ ਬਾਈ ਹਰੇ ਵੀ ਜੁੜੇ ਹੋਏ ਆ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬੈਟ ਰੇਡਰ ਜਾਫੀ ਆਓ ਜੀ ਅਰਚ ਬਰਨਾਲਾ ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ ਆਓ ਪਲੀਜ਼ ਕੈਨੇਡਾ ਵਾਲੇ ਅਰਚ ਬਰਨਾਲਾ ਆ ਗਿਆ ਜਿਹ ਪ੍ਰਵਾਨ ਮਾਸੀ ਤਮਾਸੀ ਦੇ ਪਿੰਡ ਆਇਆ ਮੁੰਡਾ ਬੈਸਟ ਬਣਿਆ ਅਰਚ ਮੁਬਾਰਕ ਨਸੀਬ ਕਿੱਥੇ ਆ ਯਾਰ ਹੈਪੀ ਆ ਬਾਈ ਨਾਲ ਹੈਪੀ ਯਾਰੀਆਂ ਬਗਵਾਨ ਪੁੱਜਿਆ ਸਾਡੇ ਪਾਲ ਨਾਲ ਸੋਨੂ ਨਾਲ ਮਨਪ੍ਰੀਤ ਨਾਲ ਅਰਸ਼ ਤੇ ਹੈਪੀ ਆ ਜਾਫੀ ਹੈਪੀ ਕੜਿਆਲ ਆ ਤੇ ਅਰਸ਼ ਬਰਨਾਲਾ ਬੈਸਟ ਰੇਡਰ ਹੈ ਨਗਦ ਰਸ਼ੇ ਕਿੰਨੀ 51 51000 51 51000 ਇੱਕ 51 51000 ਨਸੀਬ ਹੋ ਜਾ ਨਾਲ ਨੂੰ ਯਾਰ 51 51000 ਬੈਸਟ ਰੇਡਰ ਅਰਸ਼ ਬਰਨਾਲਾ ਏ ਬੈਸਟ ਜਾਫੀ ਹੈਪੀ ਕੜਿਆਲ 1.51 ਹਜ਼ਾਰ ਜਾਫੀ ਨੂੰ ਆ ਕੱਪ ਵੀ ਆ ਨਾਲ ਬਾਈ ਕੱਪ ਵੀ ਲੈ ਆਓ ਭਲਵਾਨ ਜੀ ਸਰਿੰਦਰ ਲਿਆ ਆ ਸਰਿੰਦਰ ਲਿਆ ਤੋਜ ਕੱਪ ਵੀ ਲੈ ਕੇ ਆਓ ਯਾਰ 51 ਹਜ਼ਾਰ ਬੈਸਟ ਜਾਫੀ ਨੂੰ ਆ ਤੇ 51 ਹਜ਼ਾਰ ਬੈਸਟ ਰੇਡਰ ਨੂੰ ਆ ਤੇ ਕੱਪ ਵੀ ਲਿਆਓ ਬਾਈ ਆਪਾਂ ਕਰੀਏ ਸਨਮਾਨ ਤੇ ਜੇ ਕੋਈ ਗੱਲ ਨਹੀਂ ਬਾਈ ਤੇ ਜਾ ਢਿਲੋ ਜੀ ਖੜ ਜਾਓ ਸਾਰੇ ਸਰਤਾਜ ਬਰਾੜ ਜੀਆਂ ਦਾ ਸਰਦਾਰ ਸਰਬਜੀਤ ਸਿੰਘ ਜੀ ਬਰਾੜ ਸਾਹਿਬ ਉਹਨਾਂ ਦਾ ਨਛੱਤਰ ਸਿੰਘ ਜੀ ਬਰਾੜ ਸਾਹਿਬ ਉਹਨਾਂ ਦਾ ਸਵੇਰ ਤੋਂ ਕੱਲੇ-ਕੱਲੇ ਭਰਾ ਦਾ ਧੰਨਵਾਦ ਕਰਦੇ ਆ ਤੇ ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਜੀ ਬਰਾੜ ਸਾਹਿਬ ਦੇ ਪਰਿਵਾਰ ਦਾ ਸਰਦਾਰ ਲਾਭ ਸਿੰਘ ਜੀ ਸਵਰਗਵਾਸੀ ਲਾਭ ਸਿੰਘ ਜੀ ਬਰਾੜ ਸਾਹਿਬ ਉਹਨਾਂ ਦੇ ਪਰਿਵਾਰ ਦਾ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਉਹਨਾਂ ਦਈਏ ਬਾਈ ਦੋਵਾਂ ਮੁੰਡਿਆਂ ਨੂੰ 51 51000 ਬੈਸਟ ਜਾਫੀ ਤੇ ਰੇਡਰ ਨੂੰ ਦਿੱਤਾ ਜਾ ਰਿਹਾ ਸਾਰੇ ਕਮੇਟੀ ਨਾਲ ਆ ਬੈਸਟ ਜਾਫੀ ਵਾਲਾ ਜੰਟੇ ਭਾਈ ਲਿਆ ਰੇਡਰ ਵਾਲਾ ਵੀ ਖੜੋਣ ਬੈਠੋ ਨਾਲ ਯਾਰ ਸਾਰੇ ਜੰਟੇ ਭਾਈ ਹੋ ਅੱਗੇ ਯਾਰ ਜੰਟੇ ਨਾਲ ਹੀ ਹੋ ਜਾ ਬਾਈ ਕੱਪ ਵੀ ਲੈ ਆ ਨਾਲ ਉਹਨੂੰ ਉਹਨੂੰ ਵੀ ਦੇ ਦਿਓ ਨਾਲ ਹੀ ਜਾਫੀ ਤੇ ਰੇਡਰ ਦੋਵਾਂ ਨੂੰ ਹਾਂ ਅਰਸ਼ ਨੂੰ ਜਿਉਂਦੇ ਰਹਿਣ ਯਾਰ ਭਰਾ ਮਣੀ ਭਾਈ ਸਾਰੇ ਇਲਾਕੇ ਨੂੰ ਉਡੀਕ ਹੁੰਦੀ ਆ ਮੇਲੇ ਦੀ ਤੇਰਾ ਵੀ ਬੜਾ ਪਿਆਰ ਆ ਇਸੇ ਤਰ੍ਹਾਂ ਹੀ ਬਣਿਆ ਰਵੇ ਰੈਫਰੀਆਂ ਨੇ ਬੜੀ ਭੂਮਿਕਾ ਨਭਾਈ ਬੜੀ ਸੇਵਾ ਕੀਤੀ ਐ ਮਾਨ ਰੱਖਿਆ ਵੀਰਾਂ ਦਾ ਬੋਲੋ ਜੈ ਸੋਹਣਾ ਬਹੁਤ ਬਹੁਤ ਧੰਨਵਾਦ ਜੀ ਉੜਦੇ ਬੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਬਖਸ਼ਣ ਹਾਰਿਆ ਬਖਸ਼ਲੀ ਤੈਨੂੰ ਬਖਸ਼ਣ ਹਾਰਾ ਕਹਿੰਦੇ ਗੱਬਰ ਸਾਉਂਡ ਰਿਆ ਜਦ ਨਜ਼ਾਰਾ ਲਿਆਤਾ ਯਾਰ ਬਾਈ ਬਹੁਤ ਬਹੁਤ ਧੰਨਵਾਦ ਗੰਬਰ ਗੱਬਰ ਸਾਉਂਡ ਸਰਵਿਸ ਉਮਰੀ ਆਣਾ ਅੱਜ ਤੇ ਆਵਾਜ਼ ਯਮਲੇ ਜੜ ਦੇ ਤੁੰਬੀ ਵਾਂਗੂ ਟਣਕੀ ਆ ਬਹੁਤ ਬਹੁਤ ਧੰਨਵਾਦ ਰਾਜੂ ਸ਼ਰਮਾ ਜੀ ਵੀ ਪੁੱਜ ਗਏ ਸਾਰਿਆਂ ਦਾ ਧੰਨਵਾਦ ਵੀ ਕਮੇਟੀ ਦਾ ਸਾਰਿਆਂ ਦਾ